ਬੀਤੀ ਰਾਤ ਪਿੰਡ ਮਾਧੋਪੁਰ ਵਿੱਚ ਚੋਰਾਂ ਨੇ ਮੋਟਰਾਂ ਤੇ ਲੱਗੇ ਟਰਾਂਸਫਾਰਮ ਵਿੱਚੋਂ ਤੇਲ ਕੱਢ ਕੇ ਲੈ ਗਏ। ਜਾਣਕਾਰੀ ਦਿੰਦਿਆਂ ਪਿੰਡ ਦੇ ਰਹਿਣ ਵਾਲੇ ਮਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਰਹਿਣ ਵਾਲੇ ਗੁੱਜਰਾਂ ਨੂੰ ਉਸ ਨੂੰ ਫੋਨ ਕੀਤਾ ਸੀ ਕਿ ਕੋਈ ਅਣਪਛਾਤਾ ਵਾਹਨ ਉਸ ਦੀਆਂ ਮੋਟਰਾਂ ਦੇ ਨੇੜੇ ਟਰਾਂਸਫਾਰਮ ਤੇ ਘੁੰਮ ਰਿਹਾ ਹੈ। ਜਦੋਂ ਉਹ ਰਸਤੇ ਵਿੱਚ ਆ ਰਿਹਾ ਸੀ ਤਾਂ ਉਸਨੇ ਪੁੱਛਿਆ ਕਿ ਤੁਸੀਂ ਕੌਣ ਹੋ ਅਤੇ ਕਿੱਥੋਂ ਆਏ ਹੋ। ਉਸਨੇ ਦੱਸਿਆ ਕਿ ਉਸ ਦੀ ਕਾਰ ਜ਼ਿਆਦਾ ਗਰਮ ਹੋ ਗਈ ਹੈ ਅਤੇ ਉਹ ਕਾਰ ਦੇ ਡਰਾਈਵਰ ਨੂੰ ਦੇਖ ਰਹੇ ਹਨ ਅਤੇ ਕਾਰ ਉੱਥੋਂ ਭਜਾ ਕੇ ਲੈ ਗਏ। ਜਦੋਂ ਮਨਜੀਤ ਸਿੰਘ ਨੇ ਗੱਡੀ ਦਾ ਪਿੱਛਾ ਕਰਨ ਲੱਗਾ ਤਾਂ ਬਾਕੀ ਦੇ ਪਿੰਡ ਵਾਸੀਆਂ ਨੇ ਵੀ ਗੱਡੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਪੁਲਿਸ ਨੇ ਕਾਰ ਨੂੰ ਗੁਰਾਇਆਂ ਤੇ ਫਿਲੌਰ ਦੇ ਰਸਤੇ ਵਿੱਚ ਰੋਕਿਆ ਤਾਂ ਡਰਾਈਵਰ ਗੱਡੀ ਛੱਡ ਕੇ ਭੱਜ ਗਿਆ। ਪੁਲਿਸ ਨੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਥਾਣਾ ਗੁਰਾਇਆਂ ਵਿਖੇ ਖੜ੍ਹਾ ਕਰ ਦਿੱਤਾ ਹੈ। ਡਰਾਈਵਰ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਮਨਜੀਤ ਸਿੰਘ ਨੇ ਦੱਸਿਆ ਹੈ ਕਿ ਉਸ ਦੀ ਮੋਟਰ ਤੇ ਲੱਗੇ ਟਰਾਂਸਫਾਰਮ ਵਿੱਚੋਂ ਤੇਲ ਕੱਢ ਕੇ ਲੈ ਗਏ ਸਨ। ਇਸ ਚੋਰੀ ਦੇ ਕਾਰਨ ਉਹਨਾਂ ਦਾ ਤਕਰੀਬਨ 25,000 ਤੋਂ ਲੈ ਕੇ 30,000 ਰੁਪਏ ਦਾ ਨੁਕਸਾਨ ਹੋਇਆ ਹੈ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਤੇ ਪੁਲਿਸ ਨੂੰ ਫੋਨ ਕੀਤਾ, ਗੱਡੀ ਪੁਲਿਸ ਦੀ ਨਾਲ ਲਾਈ, ਅਸੀਂ ਮੋਟਰਸਾਈਕਲਾਂ ਤੇ ਮਗਰ ਲੱਗੇ। ਇਹ ਮਾਧੋਪੁਰ ਵਾਲੇ ਨੂੰ ਦੱਸਣਾ ਚਾਹੁੰਦਾ, ਦੇਖ ਅਸੀਂ ਇੰਨਾ ਕੁਝ ਪੰਗਾ ਲਿਆ, ਫਿਲੌਰ ਤੱਕ ਮੋਟਰਸਾਈਕਲ ਤੇ ਮਗਰ ਆਏ ਅਸੀਂ ਗੱਡੀ ਦੇ ਲੱਗੇ। ਹੁਣ ਫਿਲੌਰ ਟੂਲ ਪਲਾਜ਼ੇ ਕੋਲ ਗੱਡੀ ਫੜ ਹੋਈ ਆ। ਇਹ ਆ ਦੇਖੋ, ਪਿੱਛੇ ਮੁੰਡਾ ਦਿਖਾਊਂਗਾ, ਟਰਾਂਸਫਾਰਮਰ ਦੇ ਤੇਲ ਲਾਹ ਲਾ ਕਿੱਦਾਂ ਡਰਮ ਭਰੇ ਆ। ਉਹ ਬੰਦਾ ਗੱਡੀ ਛੱਡ ਕੇ ਨੱਠ ਗਿਆ। ਦੇਖੀ ਕੈਮਰਾਮੈਨ ਸਾਹਿਬ, ਪਿੱਛੇ ਗੱਡੀ ਦਿਖਾਓ, ਪਿੱਛੇ ਜਾ ਕੇ ਇੱਥੇ ਦੇਖੋ।
ਆਹ ਗੱਡੀ ਦੇ ਨਾਲ ਨਾ ਕਿੱਥੇ ਦੀ ਗੱਡੀ ਮੈਂ
ਗੱਡੀ ਤਾਂ ਭਾਜੀ ਲਈ ਆ ਫੜ, ਬੰਦਾ ਭੱਜ ਗਿਆ ਪਰ ਫੜੀ ਫੜਿਓ।
ਲਓ ਵੀ ਪੰਚ ਸਾਹਿਬ, ਦੋ ਉਧਰ ਵੀ ਬਿਆਨ।
ਹੈ?
ਦੋ ਉਧਰ ਵੀ।
ਕਿੱਦਾਂ?
ਮੈਂ ਕਿਹਾ ਭਾਜੀ ਗੱਲੇ ਕੋਈ ਨਹੀਂ, ਹੁਣੇ ਹੀ ਹੁਣੇ ਹੀ ਆ ਦੇਖੋ ਗਰਾਇਆ ਫਲੋਰ ਵਾਲੇ ਵੀ ਗਰਾਇਆ।
ਆ ਲਿਆ ਦਿਖਾ ਇੱਧਰ ਨੂੰ। ਆ ਦੇਖੋ, ਆ ਦੇਖੋ ਕਿੰਨੇ ਪੰਜ, ਇਹ ਕਿੰਨੇ 7-8 ਡਰਮ ਪਏ ਆ। ਤੇਲ ਦਾ ਹੀ ਕੰਮ ਕਰਦਾ ਸੀ ਰਾਤ ਨੂੰ ਕੱਢ ਕੇ।
ਬੰਦੇ ਹੋਰ ਪਿੱਛੇ ਆ, ਪਿੱਛੇ ਹੀ ਆ, ਇਕੱਲਾ ਹੀ ਭੱਜਿਆ ਭੈਣ ਚੋਦ।
ਹੈ?
ਇਹ ਫਿਰ ਕੱਲਾ ਹੀ ਸੀ, ਕੋਈ ਡਰਾਈਵਰ ਹੀ ਭੱਜ ਗਿਆ।
ਨਹੀਂ ਨਹੀਂ, ਬਾਕੀ ਬੰਦੇ ਪਿੱਛੇ ਖੋਲਦੇ ਆ।
ਨਿਕਲ ਗਿਆ ਖਾਣੇ ਵਾਲੇ ਦਾ ਵੀਰੇ ਹੁਣੀ ਉੱਥੇ ਹੀ ਆ ਜਿੱਧਰ।
ਪੱਤਰਕਾਰ ਸੱਦਣਾ, ਪੱਤਰਕਾਰ ਸੱਦਣਾ।
ਆ ਤੇਲ ਹੈ, ਟਰਾਂਸਫਾਰਮ ਚ ਤੇਲ ਕੱਢਣ ਦਾ ਜੁਗਾੜ ਆ ਤੇ ਡਰਮ ਚ ਪਾਉਣ ਨੂੰ। ਆ ਗੁਰਾਇਆ ਥਾਣੇ 'ਚ ਗੱਡੀ ਛੱਡੀ ਆ। ਦੇਖੋ, ਰਾਣੀਪੁਰ ਤੋਂ ਲੈ ਕੇ ਫਿਲੌਰ ਤੋਂ ਲਾਗਿਓ ਜਾ ਕੇ ਗੱਡੀ ਫੜੀ ਆ ਪੰਜਾਬ ਪੁਲਿਸ ਨਾਲ ਗਰਾਇਆ ਵਾਲੀ ਦੇ। ਦੇਖੋ ਜਰਾ, ਰਾਣੀਪੁਰ ਵਾਲਿਆਂ ਨੂੰ ਤਾਂ ਮਾਧੋਪੁਰ ਵਾਲੇ ਦੱਸੋ, ਜਿਹੜੇ ਘਰਾੜੇ ਮਾਰ ਕੇ ਸੌਣ ਲੱਗੇ ਆ, ਰਾਤ ਨੂੰ ਰਾਖੀ ਕੌਣ ਕਰਦੇ ਆ?
ਟਾਈਮ ਦੱਸੋ ਕਿੰਨਾ ਹੋ ਗਿਆ ਆਪਾਂ?
ਟਾਈਮ ਜਿਹੜਾ ਆ 11 ਵਜੇ ਦੇ ਲੱਗੇ ਹੋਆ ਮਗਰ।
ਹਾਂਜੀ।
11 ਵਜੇ ਮਾਧੋਪੁਰ ਦੇ ਵਿੱਚ ਦੀ ਆਏ ਆ, ਦੇਖ ਲਓ।
ਮਿੰਟ ਰਹਿੰਦੇ ਸੀ।
ਆ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਰੋਡ। ਇਹ ਸਾਨੂੰ ਗੁਰਾਇਆ ਰਾਹ ਤੇ ਮਿਲੇ। ਅਸੀਂ ਇਹਨਾਂ ਦੀ ਗੱਡੀ ਦੇ ਕੇ ਹੱਥ ਦਿੱਤਾ, ਇਹਨੇ ਗੱਡੀ ਰੋਕੀ। ਇਹਨਾਂ ਨੇ ਸਾਤੋਂ ਪੁੱਛਿਆ ਵੀ ਕੀ ਚੱਕਰ ਹੈ ਜੀ, ਦੱਸਿਆ। ਇਹਨਾਂ ਨੇ ਜਿੱਦਾਂ ਵੀ ਜਾਣੀ ਕਿ ਕੁਝ ਬੱਸਾਂ ਦੀ ਸਹਾਇਤਾ ਜਾਂ ਆਪਣੀ SSF ਜਿਹੜੀ ਸੜਕ ਸੁਰੱਖਿਆ ਫੋਰਸ, ਉਹਨਾਂ ਨੂੰ ਅੱਗੇ ਇਨਫੋਰਮ ਕੀਤਾ। ਇਹਨਾਂ ਨੇ ਸਾਰਿਆਂ ਨੇ ਰਲ ਕੇ ਆਪਣੀ ਟੀਮ ਬਣਾ ਕੇ ਜਿਹੜਾ ਉਹ ਬੰਦੇ ਦੀ ਗੱਡੀ ਨੂੰ ਰਿਕਵਰ ਕੀਤਾ। ਉਹ ਆਪਣੀ ਗੱਡੀ ਛੱਡ ਕੇ ਜਿਹੜੀ ਮੌਕੇ ਤੋਂ ਫਰਾਰ ਹੋ ਗਿਆ।
ਮਾੜਾ ਜਿਹਾ ਗੱਡੀ ਵੀ ਦਿਖਾ ਦੇ ਪਿੱਛੋਂ ਅੰਦਰੋਂ ਇੱਥੇ ਕੈਮਰੇ ਦੇ।
ਇੱਥੇ ਸਾਰੇ
ਡਰਮ,
ਸਾਰੇ ਕੈਨ ਜੀ ਤੇਲ ਦੇ ਭਰੇ।
ਚਾਰ ਪੰਜ ਡਰਮ ਤੇਲ ਦੇ ਭਰੇ ਹੋ ਆ, ਬਾਕੀ ਖਾਲੀ ਪਏ ਆ। ਘੱਟੋ ਘੱਟ ਇਹ ਚਾਰ ਪੰਜ ਬੰਦੇ ਉੱਥੇ ਹੈਗੇ ਆ ਜਿਹੜੇ ਉਹ ਗੱਡੀ ਚੜਾਈ, ਚਾਰ ਪੰਜ ਬੰਦੇ ਉੱਤੇ ਚੜੇ ਸੀਗੇ ਟਰਾਂਸਫਾਰਮਾਂ ਦੇ।
ਦੇਖਿਓ ਸਾਈਡ ਤੇ ਹੋਇਓ, ਦੇਖੋ ਕੈਮਰਾ।
ਬਸ ਕਰ, ਇੱਧਰ ਨੂੰ ਕੱਟ ਦੇ। ਖਾਲੀ ਗਏ ਨਹੀਂ, ਇਹਦੇ ਨਾਲ ਦਾ ਹੈਗਾ ਨਾ। ਮੋੜ ਦੀ ਗਈ ਤਾਂ ਨਾ ਜਦੋਂ ਮੈਂ ਹੱਡੀ ਮੈਂ ਇੱਥੋਂ ਤਾਂ ਉਹਨੇ ਸਾਈਡ ਦਿੱਤੀ ਨਹੀਂ, ਜਦੋਂ ਹੱਡੀ ਮੈਂ ਪਤਾ ਲੱਗਿਆ ਅਖਬਾਰ ਚੜ੍ਹ ਵੇ।
ਕਹਿਣਾ ਇਦਾਂ ਸੀਗਾ।
ਨਹੀਂ ਨਹੀਂ, ਉੱਦਾਂ।
ਕੀ ਪਤਾ ਉਹ ਬਹਿ ਕੇ ਵੀ ਗੱਡੀਆਂ ਇੱਕ ਦੂਜੇ ਏਰੀਏ ਚ ਆ ਜਾਂਦੀਆਂ। ਆਉਂਦੀਆਂ ਆਉਂਦੀਆਂ।
ਆ ਦੇਖੋ ਗੱਡੀ ਫੜੀ ਆ ਜਿਹੜੀ ਰਾਣੀਪੁਰ ਤੋਂ ਟਰਾਂਸਫਾਰਮਰ ਦੀ ਤੇਲ ਕੱਢਦੇ ਦੀ ਭੱਜੀ ਆ, ਠੀਕ ਆ। ਨਹੀਂ ਨਹੀਂ, ਉਹ ਨੱਠ ਗਿਆ। ਆ ਗੱਡੀ ਫੜ ਲਈ ਆ ਫਿਲੌਰ ਟੂਲ ਪਲਾਜ਼ੇ ਦੇ ਕੋਲ। ਆ ਦੇਖੋ ਪਿੱਛੇ ਜਰਾ ਹਾਲ ਤੇਲ, ਆ ਦੇਖੋ ਤੇਲ ਕੱਢਦਾ। ਇਹ ਕਿ ਅਸੀਂ ਫੜ ਲਈ ਆ ਗੱਡੀ, ਨੰਬਰ ਗੱਡੀ ਦਾ ਆ। ਉਹ ਕਿੰਨੇ ਟਰਾਂਸਫਾਰਮਰ ਦਾ ਤੇਲ ਕੱਢਿਆ ਉੱਥੇ? ਭੈਣ ਚੋ ਪਤਾ ਨਹੀਂ। ਆ ਦੇਖੋ ਗੱਡੀ ਛੋਟਾ ਹਾਥੀ, ਇਹ ਬੰਦੇ ਦੇ ਮਗਰ ਅਸੀਂ ਲੱਗੇ ਆ ਸਾਰੇ ਪਿੰਡ ਵਾਲੇ, ਠੀਕ ਆ। ਹਾਂਜੀ।
ਉਹਨਾਂ ਨੇ ਨਹੀਂ ਉੱਥੇ ਪਾਣੀ ਭਰ ਕੇ।
ਇੱਥੇ ਹੀ ਪਾਇਆ ਸੀ ਲੰਮਾ ਜੀ। ਉਹ ਨਿਕਲ ਗਿਆ ਸਾਡੇ ਵਾਲੇ ਦਾ ਵੀਰੇ ਹੁਣੀ ਉੱਥੇ ਹੀ ਆ ਜਿੱਧਰ।
ਪੱਤਰਕਾਰ ਸੱਦਣਾ, ਪੱਤਰਕਾਰ ਸੱਦਣਾ।
ਆ ਤੇਲ ਹੈ, ਟਰਾਂਸਫਾਰਮ 'ਚ ਤੇਲ ਕੱਢਣ ਦਾ ਜੁਗਾੜ ਆ ਤੇ ਡਰਮ 'ਚ ਪਾਉਣ ਨੂੰ। ਆ ਗੁਰਾਇਆ ਥਾਣੇ 'ਚ ਗੱਡੀ ਛੱਡੀ ਆ। ਦੇਖੋ ਰਾਣੀਪੁਰ ਤੋਂ ਲੈ ਕੇ ਫਿਲੌਰ ਤੋਂ ਲਾਗਿਓ ਜਾ ਕੇ ਗੱਡੀ ਫੜੀ ਆ ਪੰਜਾਬ ਪੁਲਿਸ ਨਾਲ ਗੁਰਾਇਆ ਵਾਲੀ ਦੇ। ਦੇਖੋ ਜਰਾ ਰਾਣੀਪੁਰ ਵਾਲਿਆਂ ਨੂੰ ਤਾਂ ਮਾਧੋਪੁਰ ਵਾਲਿਆਂ ਨੂੰ ਦੱਸੋ ਜਿਹੜੇ ਘਰਾੜੇ ਮਾਰ ਕੇ ਸੌਣ ਲੱਗੇ ਆ ਰਾਤ ਨੂੰ, ਰਾਖੀ ਕੌਣ ਕਰਦੇ ਆ?
ਟਾਈਮ ਦੱਸੋ ਕਿੰਨਾ ਹੋ ਗਿਆ ਆਪਾਂ?
ਟਾਈਮ ਜਿਹੜਾ ਆ
11 ਵਜੇ ਦੇ ਲੱਗੇ ਹੋ ਆ ਮਗਰ।
ਹਾਂਜੀ।
11 ਵਜੇ ਮਾਧੋਪੁਰ ਦੇ ਵਿੱਚ ਦੀ ਆਏ ਆ, ਦੇਖ ਲਓ।
ਮਿੰਟ ਰਹਿੰਦੇ ਸੀ 11 ਵੱਜਣ ਦੇ।
ਆ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਰੋਡ। ਇਹ ਸਾਨੂੰ ਗੁਰਾਇਆ ਰਾਹ ਤੇ ਮਿਲੇ। ਅਸੀਂ ਇਹਨਾਂ ਦੀ ਗੱਡੀ ਦੇ ਕੇ ਹੱਥ ਦਿੱਤਾ, ਇਹਨੇ ਗੱਡੀ ਰੋਕੀ। ਇਹਨਾਂ ਨੇ ਸਾਤੋਂ ਪੁੱਛਿਆ ਵੀ ਕੀ ਚੱਕਰ ਹੈ ਜੀ, ਦੱਸਿਆ। ਇਹਨਾਂ ਨੇ ਜਿੱਦਾਂ ਵੀ ਜਾਣੀ ਕਿ ਕੁਝ ਬੱਸਾਂ ਦੀ ਸਹਾਇਤਾ ਜਾਂ ਆਪਣੀ SSF ਜਿਹੜੀ ਸੜਕ ਸੁਰੱਖਿਆ ਫੋਰਸ, ਉਹਨਾਂ ਨੂੰ ਅੱਗੇ ਇਨਫੋਰਮ ਕੀਤਾ। ਇਹਨਾਂ ਨੇ ਸਾਰਿਆਂ ਨੇ ਰਲ ਕੇ ਆਪਣੀ ਟੀਮ ਬਣਾ ਕੇ ਜਿਹੜਾ ਉਹ ਬੰਦੇ ਦੀ ਗੱਡੀ ਨੂੰ ਰਿਕਵਰ ਕੀਤਾ। ਉਹ ਆਪਣੀ ਗੱਡੀ ਛੱਡ ਕੇ ਜਿਹੜੀ ਮੌਕੇ ਤੋਂ ਫਰਾਰ ਹੋ ਗਿਆ।
ਮਾੜਾ ਜਿਹਾ ਗੱਡੀ ਵੀ ਦਿਖਾ ਦੇ ਪਿੱਛੋਂ ਅੰਦਰੋਂ ਇੱਥੇ ਕੈਮਰੇ ਦੇ।
ਇੱਥੇ
ਸਾਰੇ ਡਰਮ,
ਸਾਰੇ ਕੈਨ ਜੀ ਤੇਲ ਦੇ ਭਰੇ।
ਆ ਦੇ।
ਚਾਰ ਪੰਜ ਡਰਮ ਤੇਲ ਦੇ ਭਰੇ ਹੋ ਆ, ਬਾਕੀ ਖਾਲੀ ਪਏ ਆ। ਘੱਟੋ ਘੱਟ ਇਹ ਚਾਰ ਪੰਜ ਬੰਦੇ ਉੱਥੇ ਹੈਗੇ ਆ ਜਿਹੜੇ ਉਹ ਗੱਡੀ ਚੜਾਈ, ਚਾਰ ਪੰਜ ਬੰਦੇ ਉੱਤੇ ਚੜੇ ਸੀਗੇ ਟਰਾਂਸਫਾਰਮਾਂ ਦੇ। ਦੇਖਿਓ ਸਾਈਡ ਤੇ ਹੋਇਓ, ਦੇਖੋ ਕੈਮਰਾ। ਬਸ ਕਰ, ਇੱਧਰ ਨੂੰ ਕੱਟ ਦੇ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਹਾਂਜੀ, ਕੀ ਮਾਮਲਾ ਕੀ ਸਾਰਾ ਯਾਰ?
ਇਹ ਪੰਚਾਇਤ ਦੀ ਮੋਟਰ ਆ ਜੀ, ਆਪਾਂ ਬੋਲਨੇ ਆ ਜ਼ਮੀਨ ਹਾਲੇ ਤੇ। ਤੇ ਇਹ ਰਾਤੀ ਚੋਰੀ ਹੋਈ ਆ, ਫੋਨ ਫਾਨ ਕਰਦੇ ਰਹੇ, ਬੰਦਾ ਨਹੀਂ ਫੜ ਹੋਇਆ, ਗੱਡੀ ਫੜ ਹੋ ਗਈ ਆ। ਤੇ ਉਹ ਗੱਡੀ ਇੱਥੇ ਲਿਆਂਦੀ ਆ ਫਿਰ ਰਾਵਲਪਿੰਡੀ।
ਤੇ ਕੋਈ ਗੱਡੀ ਦਾ ਨੰਬਰ ਵਗੈਰਾ ਹੈ? ਕਿੱਥੇ ਦੀ ਗੱਡੀ ਦਾ ਕੋਈ ਪਤਾ ਹੈਗਾ?
ਸਭ ਕੁਝ ਹੈਗਾ ਜੀ, ਗੱਡੀ ਦਾ ਨੰਬਰ ਹੈਗਾ।
ਕਿੱਥੇ ਦੀ ਹੈ ਗੱਡੀ, ਕੋਈ ਪਤਾ ਲੱਗਾ?
ਗੁਰਦਾਸਪੁਰ ਏਰੀਆ ਦੀ ਗੱਡੀ ਹੈ ਜੀ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਗਰਾਈ ਜੀ, ਪੁਲਿਸ ਕੋਲ ਗੱਡੀ ਫੜੀ ਹੋਈ ਆ।
ਜੀ ਆਪਣਾ?
ਇਕਬਾਲ ਸਿੰਘ ਜੀ।
ਇਕਬਾਲ ਸਿੰਘ ਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ ਮਾਧੋਪੁਰ ਤੋਂ?
ਇਹ ਰਾਤੀ ਜਿੱਦਾਂ ਸਾਡੇ ਮੁੰਡਾ ਆਹ ਪੰਚ ਆ ਮਨਜੀਤ ਸਿੰਘ ਜੀ, ਇਹ ਆਇਆ ਆਪਣੇ ਖੂਹ ਤੇ ਰਾਤ ਗੇੜਾ ਮਾਰਨ, ਤਾਂ ਇਹਨੂੰ ਇੱਥੋਂ ਇਨਫੋਰਮੇਸ਼ਨ ਮਿਲੀ ਵੀ ਇਹ ਗੱਡੀ ਇੱਥੇ ਖੜੀ ਆ ਇੱਕ ਪੁਲਾਂ ਲਾਗੇ, ਟਰਾਂਸਫਾਰਮ ਦਾ ਤੇਲ ਚੋਰੀ ਕਰਨ ਲੱਗੇ ਵਾ। ਪਰ ਉਹ ਜਿੱਦਾਂ ਕੋਈ ਬੰਦੇ ਪਹਿਲਾਂ ਉਹਦੇ ਲਾਗੇ ਆਏ, ਉਹ ਕਹਿੰਦਾ ਵੀ ਗੱਡੀ ਮੇਰੀ ਖਰਾਬ ਹੋਈ ਆ। ਜਦੋਂ ਉਹ ਲਾਗੇ ਆ ਕੇ ਗਏ ਤਾਂ ਗੱਡੀ ਉਹਨੇ ਭਜਾ ਲਈ। ਇਹ ਮੁੰਡਾ ਸਾਡੇ ਪਿੰਡ ਦਾ ਮਨਜੀਤ, ਹੋਰ ਮੁੰਡੇ ਰਾਣੀਪੁਰ ਦੇ, ਇਹ ਠਾਕਰ ਭਾਜੀ ਹੁਣੀ, ਇਹ ਸਾਰੇ ਮਗਰ ਗਏ ਜਿੱਦਾਂ। ਉਹਨੇ ਪਰ ਸਾਈਡ ਨਹੀਂ ਦਿੱਤੀ, ਰਾਹ 'ਚ ਵੀ ਇਨੀ ਮੂਹਰੇ ਲੱਕੜੀ ਲੁਕੜੀ ਵੀ ਸਿੱਟੀ ਉਹਨੇ, ਫੇਰ ਵੀ ਗੱਡੀ ਤੇਜ਼ ਹੀ ਰੱਖੀ। ਫੇਰ ਮਗਰ ਤੇ ਗਏ ਫਿਲੌਰ ਤਾਈਂ ਜੀ। ਫਗਵਾੜੇ ਵੀ ਮੈਨੂੰ ਲੱਗਦਾ ਇਹਨਾਂ ਨੂੰ ਕੋਈ ਪੁਲਿਸ ਵਾਲਾ ਨਾਕਾ ਵਗੈਰਾ ਹੈ ਨਹੀਂ ਸੀ। ਫੇਰ ਗੁਰਾਇਆਂ ਤੋਂ ਪੁਲਿਸ ਨਾਲ ਲੱਗੀ, ਫੇਰ ਫਿਲੌਰ ਜਾ ਕੇ ਉਹ ਫੜਿਆ। ਬੰਦਾ ਭੱਜ ਗਿਆ, ਗੱਡੀ ਉੱਥੇ ਹੁਣ ਗੁਰਾਇਆ ਥਾਣੇ 'ਚ।
ਕਿਹੜਾ ਪਿੰਡ ਪੈਂਦਾ ਜੀ ਇਹ?
ਇਹ ਰਾਣੀਪੁਰ ਜੀ।
ਰਾਣੀਪੁਰ। ਤੇ ਹੋਇਆ ਇੱਥੇ ਰਾਣੀਪੁਰ ਦੇ ਵਿੱਚ ਹੀ ਹੈ?
ਇੱਥੇ ਰਾਣੀਪੁਰ।
ਕਿੰਨੀਆਂ ਮੋਟਰਾਂ ਦੇ ਵਿੱਚ ਤੇਲ ਕੱਢਿਆ ਗਿਆ?
ਦੋ ਤੇ ਹੋਇਆ ਜੀ।
ਦੋ ਮੋਟਰਾਂ ਦਾ?
ਹਾਂਜੀ, ਹਾਂਜੀ। ਇੱਕ ਰਾਜੂ ਭਾਜੀ ਦੀ ਮੋਟਰ ਆ ਤੇ ਇੱਕ ਉਹ ਮੁੰਡਾ ਇੱਥੇ ਆਪਣੇ ਹੋ ਰਿਹਾ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
20,000 ਦਾ ਹੀ ਨੁਕਸਾਨ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਰਾਤ ਇਹ ਮਨਜੀਤ ਹੋਣੀ ਕਰਕੇ ਆਏ ਆ ਜੀ। ਤਾਂ ਬਾਕੀ ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਦਾਂ ਦੇ ਜਿਹੜੇ ਅਨਸਰ ਆ, ਇਹਨਾਂ ਨੂੰ ਨੱਥ ਪਾਈ ਜਾਵੇ ਜੀ। ਨਹੀਂ ਤਾਂ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਆ ਜੀ।
ਬੰਦੇ ਭੱਜ ਗਏ ਜੀ?
ਬੰਦੇ ਭੱਜ ਗਏ ਜੀ।
ਕੋਈ ਗੱਡੀ ਨੰਬਰ ਵਗੈਰਾ ਕੋਈ?
ਗੱਡੀ ਨੰਬਰ PB 06 ਜੀ ਗਾਹਾਂ AK 3467।
AK 3467।
ਤੇ ਗੱਡੀ ਫੜ ਕੇ ਹਵਾਲੇ ਕਰਤੀ ਹੈ ਜੀ?
ਹਾਂਜੀ, ਕਰਤੀ ਹੈ ਜੀ।
ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਮੰਗ ਇਹੀ ਰੱਖਦੇ ਜੀ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਨਹੀਂ ਤਾਂ ਜ਼ਿਮੀਂਦਾਰ ਇਸ ਗੱਲ ਨੂੰ ਬਹੁਤ ਪਹਿਲਾਂ ਹੀ, ਜ਼ਿਮੀਂਦਾਰ ਦੇਖ ਲਓ ਜੀ ਤੁਸੀਂ, ਝੋਨਾ ਨਹੀਂ ਵਿਕਣ ਤੇ ਆ ਰਿਹਾ, ਤਾਂ ਬਹੁਤ ਮਾੜੇ ਹਾਲਾਤ ਆ। ਤਾਂ ਵੱਧ ਤੋਂ ਵੱਧ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਸੀ?
ਕੀਤੀ ਭਾਜੀ, ਮੈਂ ਮੋਟਰਸਾਈਕਲ ਚੱਲਦੇ ਤੇ 100 ਨੰਬਰ ਤੇ ਫੋਨ ਵੀ ਕੀਤਾ ਸੀ।
ਜਿਹੜਾ ਫਗਵਾੜੇ ਐਸਪੀ ਦਫ਼ਤਰ ਕੰਟਰੋਲ ਰੂਮ ਆ, ਉੱਤੇ ਵੀ ਫੋਨ ਕੀਤਾ ਸੀ। ਉਹਨੇ ਦੁਬਾਰਾ ਜਿਹੜਾ ਨੰਬਰ ਸੀਨੀਅਰ ਡਿਊਟੀ ਅਫਸਰ ਨੂੰ ਦਿੱਤਾ, ਉਹਦਾ ਨੰਬਰ ਮੇਰੇ ਤੋਂ ਆ ਗਿਆ। ਉਹਨੂੰ ਮੈਂ ਬਾਰ-ਬਾਰ ਫੋਨ ਗਿਆ, ਮੈਂ ਕਿਹਾ ਭਾਜੀ ਨਾਕਾਬੰਦੀ ਕੋਈ ਨਹੀਂ ਮੂਹਰੇ ਹੋਈ ਆ, ਵੀ ਉੱਤੇ ਕਰੋ ਕੁਛ। ਮੈਂ ਉਹਨੂੰ ਬਾਰ-ਬਾਰ ਫੋਨ ਕਰੀ ਗਿਆ, ਉਹ ਮੂਹਰੇ ਗੱਲ ਕਹੀ ਆ, ਕਹਿੰਦਾ ਯਾਰ ਤੇਰੇ ਕਰਕੇ ਅਸੀਂ ਨਾਕਾ ਥੋੜ੍ਹਾ ਲਵਾਉਣਾ ਸਪੈਸ਼ਲ। ਉਹ ਮੈਂ ਕਿਹਾ ਭਾਜੀ ਮੇਰੇ ਕਰਕੇ, ਮੇਰਾ ਕਿਹੜਾ ਪਰਸਨਲ ਆ, ਸਾਰੇ ਦਾ ਕੰਮ ਆ, ਕਿਸੇ ਨਾਲ ਵੀ ਹੋ ਸਕਦੀ ਆ, ਮੈਂ ਉਹਦੇ ਮਗਰ ਲੱਗਾ ਆ, ਕੰਮ ਤੁਹਾਡਾ ਆ, ਠੀਕ ਨਹੀਂ। ਉਸ ਬੰਦੇ ਨੇ ਮੈਨੂੰ, ਪੁਲਿਸ ਪ੍ਰਸ਼ਾਸਨ ਵਾਲੇ ਬੰਦੇ ਜਿਹੜਾ ਡਿਊਟੀ ਅਫਸਰ, ਮੈਨੂੰ ਫੋਨ ਆਇਆ, ਉਹ ਕਹਿੰਦਾ ਤੇਰੇ ਕਰਕੇ ਅਸੀਂ ਸਪੈਸ਼ਲ ਨਹੀਂ ਲਾਉਣਾ। ਪ੍ਰਸ਼ਾਸਨ ਤੋਂ ਦੱਸੋ ਕੀ ਆਸ ਰੱਖੀਏ ਫੇਰ ਅਸੀਂ? ਇਹ ਤਾਂ ਹੁਣ ਪਿੰਡ ਦੀਆਂ ਪੰਚਾਇਤਾਂ ਜਿਹੜੀਆਂ ਜਾਂ ਆਉਂਦੀਆਂ, ਉਹਨਾਂ ਨੂੰ ਇਹ ਚਾਹੀਦਾ ਵੀ ਜਿਹੜਾ ਵੀ ਪਿੰਡ 'ਚ ਪਹਿਰਾ ਲੱਗਣਾ ਚਾਹੀਦਾ, ਹਰ ਮੋੜ ਤੇ ਦੋ ਦੋ ਬੰਦੇ ਚਾਹੀਦੇ ਪਿੰਡ ਦੀਆਂ ਐਂਟਰੀਆਂ ਤੇ। ਉੱਥੇ ਹਰੇਕ ਬੰਦਾ ਜਿਹੜਾ ਪਿੰਡੋਂ ਕਿਸੇ ਬਾਹਰੋਂ ਜਾਂਦਾ, ਰੋਕ ਕੇ ਗੱਡੀ ਕੀਤੀ ਜਾਵੇ ਚੈੱਕ, ਉਹਦਾ ਨੰਬਰ ਨੋਟ ਕੀਤਾ ਜਾਵੇ, ਗੱਡੀ ਕਿੱਧਰ ਚੱਲੀ, ਕਿਹਦੇ ਕੋਲ ਚੱਲੀ ਆ। ਮੰਨ ਲਓ ਉਸ ਰਾਤ ਨੂੰ ਕੋਈ ਵਾਰਦਾਤ ਹੁੰਦੀ ਆ ਤੇ ਉਹ ਨੰਬਰ ਵਿੱਚ ਜਿਹੜੀ ਐਂਟਰੀ ਆ, ਉੱਤੇ ਪਤਾ ਲੱਗ ਸਕਦਾ ਵੀ ਕਿਹੜੀ ਗੱਡੀ ਇੱਧਰੋਂ ਗੱਡੀ ਗਈ ਆ।
ਹਾਂਜੀ, ਕੀ ਮਾਮਲਾ ਜੀ ਜਿਹੜਾ ਅੱਜ ਮਤਲਬ ਕਿ?
ਸਰ, ਇਹ ਜਿੱਦਾਂ ਮੰਨ ਲਵਾ ਟਰਾਂਸਫਾਰਮ ਜਿਹੜਾ ਇੱਥੇ ਰਾਤੀ 11 ਵਜੇ ਮੈਨੂੰ ਫੋਨ ਆਇਆ ਗੁੱਜਰ ਦਾ, ਤੇ ਨਾਲ ਠਾਕਰ ਭਾਜੀ ਸੀ। ਜਿੱਦਾਂ ਇਹ ਫੋਨ ਆਇਆ ਵੀ ਟਰਾਂਸਫਾਰਮ ਦੇ ਲਾਗੇ ਗੱਡੀ ਕੋਈ ਘੁੰਮਦੀ ਆ ਤੇਲ ਚੋਰੀ ਕਰਨ ਲਈ। ਤੇ ਜਦੋਂ ਮੈਂ ਮਾਧੋਪੁਰ ਤੋਂ ਆਉਂਦਾ ਪਿਆ ਸੀ, ਜਦੋਂ ਇਹਨੇ ਗੱਡੀ ਪੁੱਛੀ, ਉਹਨੂੰ ਰੋਕ ਕੇ ਪੁੱਛਿਆ ਵੀ ਕਿੱਦਾਂ, ਕਹਿੰਦਾ ਗੱਡੀ ਗਰਮ ਹੋਈ ਆ, ਸਟਾਰਟ ਨਹੀਂ ਹੁੰਦੀ। ਇਹ ਗੱਡੀ ਦੇ ਪਿੱਛੇ ਘੁੰਮ ਕੇ ਦੇਖਣ ਲੱਗੇ, ਉਹਨੇ ਸੈਲਫ ਮਾਰੀ, ਗੱਡੀ ਦੜਾ ਲਈ। ਮਗਰ ਮੇਰਾ ਬ੍ਰਦਰ ਸੀ, ਠਾਕਰ ਭਾਜੀ ਸੀ, ਤਾਂ ਨਾਲ ਮੁੰਡੇ ਗੌਰਵ ਹੋਣੀ ਤੇ ਦੂਏ ਸੀਗੇ, ਠੀਕ ਆ। ਮੂਹਰੇ ਮੈਂ ਉਹਦੇ ਨਾਲ ਮੈਂ ਮੂਹਰੇ ਮਾਧੋਪੁਰ ਮੁੰਡਿਆਂ ਨੂੰ ਫੋਨ ਕੀਤਾ। ਜਦੋਂ ਅਸੀਂ ਵੀ ਗੱਡੀ ਲਾ ਲਈ, ਉਹ ਸਾਈਡ ਦਿੰਦਾ ਨਹੀਂ ਸੀਗਾ, ਗੱਡੀ ਦੜਾਈ ਰੱਖੀ ਉਹਨੇ। ਮੂਹਰੇ ਮੁੰਡਿਆਂ ਨੇ ਸਾਡੇ ਪਿੰਡ ਸਾਨੀ ਮੈਡੀਕਲ ਆ, ਉਹਦੇ ਮੂਹਰੇ ਰਾਹ ਵੀ ਬੰਦ ਕੀਤਾ ਉਹਨੇ, ਲੱਕੜ ਦੇ ਮੋਸ਼ੇ ਵੀ ਰੱਖੇ, ਉਹਦੇ ਉੱਤੋਂ ਦੀ ਲੰਘਾ ਕੇ ਲੈ ਗਿਆ। ਇੱਦਾਂ ਹੀ ਮਗਰ ਅਸੀਂ ਲੱਗੇ ਕੰਟਰੋਲ ਰੂਮ ਤੇ ਫਗਵਾੜੇ ਮੈਂ ਫੋਨ ਵੀ ਕੀਤਾ, ਫੇਰ ਵੀ ਨਹੀਂ ਪੁਲਿਸ ਮੂਹਰੇ ਰਲੀ। ਉਹਨੇ ਮੂਹਰੇ ਗਾਂਹ ਫੋਨ ਕੀਤਾ ਫਿਲੌਰ ਵਾਲੀ ਪੁਲਿਸ ਨੂੰ, ਉਹਨੇ ਨਾਲ ਗੱਡੀ ਲਾ ਕੇ ਰੋਡ ਤੇ ਫਿਲੌਰ ਜਾ ਕੇ ਬੰਦਾ ਅਸੀਂ ਪਿੱਛੇ ਗੱਡੀ ਲਾ ਕੇ ਪੁਲਿਸ ਵਾਲਿਆਂ ਦਾ ਬੱਸ ਮੂਹਰੇ ਲਾ ਕੇ ਫੇਰ ਗੱਡੀ ਅਸੀਂ ਰੋਕੀ। ਉਹ ਗੱਡੀ ਸਾਈਡ ਤੇ ਲਾ ਕੇ ਜਦੋਂ ਪਤਾ ਲੱਗ ਗਿਆ ਵੀ ਘੇਰਾ ਪੈ ਗਿਆ ਤਾਂ ਉਹ ਗੱਡੀ ਛੱਡ ਕੇ ਨੱਠ ਗਿਆ।
ਤੇ ਕਿੰਨੀ ਮੋਟਰਾਂ ਦਾ ਮਤਲਬ ਕਿ ਤੇਲ ਕੱਢਿਆ ਗਿਆ?
ਤੇਲ ਦੋ ਟਰਾਂਸਫਾਰਮਾਂ ਦਾ ਤੇਲ ਕੱਢਿਆ।
ਕਿਹੜੇ ਕਿਹੜੇ ਮਤਲਬ ਕਿ ਮੋਟਰਾਂ ਦੇ ਵਿਅਕਤੀਆਂ ਦੇ ਨਾਮ ਵਗੈਰਾ ਹੈ?
ਉਹ ਇੱਕ ਭਾਜੀ ਰਾਜੂ ਭਾਜੀ ਆ, ਇਹਨਾਂ ਦੀ ਆ ਇੱਕ ਮੋਟਰ, ਦੂਜਾ ਹੈਗਾ ਜਗਜੀਤ ਸਿੰਘ ਦੇ ਨਾਲ ਦੀ। ਇਹ ਦੋ ਮੋਟਰਾਂ ਰਾਣੀਪੁਰ ਦੇ ਵਿੱਚ ਪੈਂਦੀਆਂ ਆ। ਤੇ ਫਿਲੌਰ ਜਾ ਕੇ ਇਹ ਬੰਦਾ ਜਿੱਦਾਂ ਫੜਿਆ, ਗੱਡੀ ਫੜ ਹੋ ਗਈ ਆ, ਉਹ ਗੁਰਾਇਆ ਥਾਣੇ ਦੇ ਵਿੱਚ ਆ, ਤੇ ਬਾਕੀ ਉਹ ਬੰਦਾ ਨੱਠ ਗਿਆ ਆ।
ਜਿਹੜੇ ਤੇਲ ਵਗੈਰਾ ਕੱਢ ਰਹੇ ਸੀ, ਕਿੰਨੇ ਵਿਅਕਤੀ ਸੀਗੇ ਉਹ?
ਤੇਲ ਦੇਖੋ, ਜਿਹੜਾ ਇੱਕ ਬੰਦਾ ਗੱਡੀ 'ਚ ਬੈਠਾ ਸੀ ਉਹਦੇ ਨਾਲ ਪਤਾ ਨਹੀਂ ਕਿੱਦਾਂ ਸੀਗੇ ਜਾਂ ਇਕੱਲਾ ਜਾਂ ਉਹ ਬੰਦੇ ਦੇਖ ਕੇ ਅੱਗੇ ਪਿੱਛੇ ਹੋ ਗਿਆ। ਇੱਕ ਬੰਦਾ ਗੱਡੀ 'ਚ ਹੀ ਸੀਗਾ ਵੀ ਗੱਡੀ ਕਿਹੜੀ ਵੇਲੇ ਦੜਾਉਣੀ ਪੈ ਜਾਣੀ ਆ। ਉਹ ਗੱਡੀ ਉਹਨੇ ਦੜਾ ਰੱਖੀ। ਉਹਨੇ ਜਦੋਂ ਚਹੇੜੂ ਤੱਕ, ਮੇਨ ਰੋਡ ਤੱਕ ਉਹਨੇ ਸਾਨੂੰ ਸਾਈਡ ਨਹੀਂ ਦਿੱਤੀ, ਮੈਨੂੰ ਤਾਂ ਠਾਕਰ ਭਾਜੀ ਨੂੰ, ਕਦੀ ਉੱਧਰ ਕਦੀ ਉੱਧਰ। ਜਦੋਂ ਅਸੀਂ ਰੋਡ ਦੇ ਉੱਤੇ ਜਾਏ, ਉਹਨੇ ਘੁਮਾ ਕੇ ਵਿੱਚੋਂ ਰਾਡ ਮਾਰੀ ਮੇਰੇ ਵੀ ਇਹ ਬੰਦਾ ਕਿਸੇ ਤਰ੍ਹਾਂ ਡਿੱਗ ਪਵੇ। ਜੇ ਉਹ ਰਾਡ ਮੇਰੇ ਲੱਗ ਜਾਂਦੀ, ਮੇਰੇ ਉੱਤੇ ਟਰੱਕ ਟਰੁੱਕ ਲੰਘ ਜਾਣੇ, ਇੱਥੇ ਖਬਰ ਛਪ ਜਾਣੀ ਸੀ, ਕਿਸੇ ਨੇ ਨਾਂ ਨਹੀਂ ਲੈਣਾ। ਅਸੀਂ 35 ਕਿਲੋਮੀਟਰ ਮਗਰ ਲੱਗੇ ਰਹੇ ਬੰਦੇ ਉਹਦੇ। ਉਸ ਬੰਦੇ ਨੇ ਇਹ ਵੀ ਕਿਹਾ, ਕਹਿੰਦਾ ਜੇ ਫੜ ਹੁੰਦਾ ਤਾਂ ਫੜ ਲਓ। ਮੈਂ ਕਿਹਾ ਕੋਈ ਨਹੀਂ, ਤੇਰਾ ਪਿੱਛਾ ਨਹੀਂ ਛੱਡਦੇ, ਜਿੱਥੇ ਤੱਕ ਤੂੰ ਚੱਲਣਾ ਚੱਲ।
ਇਹ ਸਾਡੇ ਨਾਲ ਰਾਤੀ ਭਾਣਾ ਵਰਤਿਆ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ?
ਇਹ ਰਾਤੀ 11 ਵਜੇ ਤੋਂ ਲੈ ਕੇ 12:30 ਵਜੇ ਗੱਡੀ ਫੜੀ ਅਸੀਂ ਜਾ ਕੇ ਫਿਲੌਰ।
ਤੇ ਗੱਡੀ ਫਿਰ ਪੁਲਿਸ ਦੇ ਹਵਾਲੇ ਕਰ
ਗੱਡੀ ਪੁਲਿਸ ਦੇ ਹਵਾਲੇ ਕਰ ਦਿੱਤੀ ਅਸੀਂ ਗੁਰਾਇਆ ਥਾਣੇ 'ਚ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਉਹ ਦੇਖੋ, 100 ਰੁਪਏ ਲੀਟਰ ਤੇਲ ਵਾ, ਇੱਕ ਦੇ ਵਿੱਚ 50-60 ਲੀਟਰ ਤੇਲ ਪੈਂਦਾ ਆ, 100 ਲੀਟਰ ਦੇ ਇੰਨਾ ਪੈਂਦਾ ਗਾ ਘੱਟੋ ਘੱਟ। ਦੇ ਲਓ ਉਹਦੇ ਘੱਟੋ ਘੱਟ। ਮੈਂ ਵੀਡੀਓ ਵੀ ਵਿੱਚ ਪਾਈ ਆ, ਉਹ ਵੀਡੀਓ ਦੇ ਕਲਿੱਪ ਲਾਏ ਆ, ਕਿੱਦਾਂ ਕਿੱਦਾਂ ਸਾਡੇ ਨਾਲ ਹੋਈ ਆ, ਤੇ ਉਹ ਵਿੱਚ ਦੇਖ ਲਿਓ ਤੁਸੀਂ ਲਾ।
ਹੈਲੋ।
ਹਾਂਜੀ ਭਾਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ।
ਹਾਂਜੀ, ਕੀ ਮਾਮਲਾ ਕੀ ਆ ਜਿਹੜਾ ਅੱਜ ਇੱਥੇ?
ਰਾਤੀ ਇੱਥੇ ਬੰਦੇ ਗੱਡੀ ਖੜੀ ਸੀ ਜੀ, ਆਪਣੇ ਗੱਡੀ ਖੜੀ ਸੀ ਤੇ ਸਾਨੂੰ ਗੁੱਜਰ ਦਾ ਫੋਨ ਆਇਆ ਕਿ ਇੱਥੇ ਗੱਡੀ ਖੜੀ ਆ ਭਾਜੀ, ਵੀ ਆ ਜਾਓ, ਵੀ ਮੈਨੂੰ ਚੋਰ ਲੱਗਦੇ ਆ। ਜਦੋਂ ਇੱਥੇ ਆਏ ਆ ਤੇ ਗੱਡੀ ਵਾਲਾ ਬੰਦਾ ਤੇਲ ਕੱਢ ਰਿਹਾ ਸੀ ਟਰਾਂਸਫਾਰਮਰ ਦਾ। ਇੱਕ ਟਰਾਂਸਫਾਰਮਰ ਦਾ ਕੱਢ ਚੁੱਕਾ, ਦੂਜੇ ਦਾ ਕੱਢਦਾ ਪਿਆ ਸੀਗਾ, ਜਿੱਦਾਂ ਅਸੀਂ ਸਵੇਰ ਨੂੰ ਦੇਖਿਆ। ਤੇ ਮਾਧੋਪੁਰ ਦਾ ਮੁੰਡਾ ਮਨਜੀਤ ਵਾ, ਉਹਨੇ ਸਭ ਤੋਂ ਵੱਧ ਦੌੜ ਲਾਈ ਇਸ ਬੰਦੇ ਬਾਰੇ। ਇਹਨੂੰ ਦਬਕਾ ਵੀ ਮਾਰਿਆ ਉਹਨੇ ਵੀ ਤੂੰ ਜੋ ਕਰਨਾ ਕਰ ਲਾ। ਬਾਰੀ ਵੀ ਮਾਰੀ ਇਹਦੇ, ਮੇਰੇ ਖਿਆਲ ਨਾਲ ਸੱਬਲ ਮਾਰੀ ਆ, ਵੱਜੀ ਨਹੀਂ ਮੁੰਡੇ ਦੇ। ਵੀ ਇਸ ਮੁੰਡੇ ਨੇ ਬਹੁਤ ਯਾਨੀ ਕਿ ਆਪਣਾ ਯੋਗਦਾਨ ਰੱਖਿਆ ਇਸ ਬੰਦੇ ਨੂੰ ਫੜਨ 'ਚ। ਬੰਦਾ ਭੱਜ ਗਿਆ ਵਾ।
ਕਿੰਨੇ ਕੁ ਵਿਅਕਤੀ ਸੀਗੇ ਜੀ?
ਉਹ ਇਕੱਲਾ ਹੀ ਬੰਦਾ ਸੀਗਾ ਜੀ।
ਇਕੱਲਾ ਬੰਦਾ ਸੀ।
ਹਾਂ, ਗੱਡੀ 'ਚ ਇਕੱਲਾ ਹੀ ਬੰਦਾ ਸੀਗਾ। ਬਾਕੀ ਉਹਦੇ ਨਾਲ ਦੇ ਕਿੱਥੇ ਭੱਜੇ ਸਾਨੂੰ ਨਹੀਂ ਪਤਾ ਹੈਗਾ, ਪਹਿਲੋਂ ਭੱਜ ਗਏ ਜਾਂ ਕਿੱਦਾਂ ਵੀ ਹੈਗਾ।
ਤੇ ਗੱਡੀ ਮਗਰ ਲਾਈ ਸੀਗੀ?
ਹਾਂਜੀ, ਨਹੀਂ, ਅਸੀਂ ਮੋਟਰਸਾਈਕਲ ਮਗਰ ਲਾਏ ਸੀ। ਸਾਡੇ ਕੋਲ ਮੋਟਰਸਾਈਕਲ ਸੀ ਰਾਤ ਨੂੰ ਸਿਰਫ, ਸਾਡੇ ਕੋਲ ਪੰਜ ਮੋਟਰਸਾਈਕਲ ਸੀਗੇ।
ਹਾਂਜੀ।
ਅਸੀਂ ਪੰਜ ਮੋਟਰਸਾਈਕਲ ਤੇ 10 ਬੰਦੇ ਸੀਗੇ। 10 ਬੰਦਿਆਂ ਨੇ ਯਾਨੀ ਕਿ ਉਹਨੂੰ ਜਾ ਕੇ ਫਿਲੌਰ ਜਾ ਕੇ ਬੰਦੇ ਨੂੰ ਘੇਰਿਆ ਵਾ ਤੇ ਬੰਦਾ ਦੌੜ ਗਿਆ ਵਾ, ਉਹ ਵੀ ਪੁਲਿਸ ਨੇ ਘੇਰਿਆ, ਸਾਡੇ ਕੋਲ ਤਾਂ ਅੜਿੱਕੇ ਆਉਣਾ ਨਹੀਂ ਸੀਗਾ।
ਗੱਡੀ ਇੱਥੇ ਦੀ ਹੈ ਜਾਂ?
ਗੱਡੀ ਬਾਹਰਲਾ ਨੰਬਰ ਆ ਜੀ, ਗੱਡੀ ਇੱਥੇ ਦੀ ਨਹੀਂ ਹੈਗੀ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਗੁਰਦਾਸਪੁਰ ਨੰਬਰ ਵਾ। ਪ੍ਰਸ਼ਾਸਨ ਕੋਲ ਇਹੀ ਮੰਗ ਰੱਖਦੇ ਆ ਕਿ ਇਸ ਬੰਦੇ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਇਸ ਦੇ ਨਾਲ ਦਿਆਂ ਨੂੰ ਫੜਿਆ ਜਾਵੇ, ਜਿਹੜੇ ਬੰਦੇ ਖਰੀਦਦੇ ਆ ਤੇਲ ਉਹਨਾਂ ਨੂੰ ਵੀ ਫੜਿਆ ਜਾਵੇ, ਨਾ ਕਿ ਇਹਨੂੰ ਇਕੱਲੇ ਨੂੰ, ਖਰੀਦਣ ਵਾਲਿਆਂ ਨੂੰ ਫੜਿਆ ਜਾਵੇ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਲਗਭਗ 20-25 ਹਜ਼ਾਰ ਦਾ, ਦੋ ਟਰਾਂਸਫਾਰਮਰਾਂ ਦਾ ਤੇਲ 100-100 ਲੀਟਰ ਨਿਕਲਿਆ ਵਾ, ਯਾਨੀ ਕਿ 20-25 ਹਜ਼ਾਰ ਦਾ ਨੁਕਸਾਨ ਹੋਇਆ ਵਾ। ਇਹ ਨੁਕਸਾਨ ਸਾਨੂੰ ਫਾਲਤੂ ਪੈਂਦਾ ਪਿਆ ਜ਼ਿਮੀਂਦਾਰਾਂ ਨੂੰ, ਜਦ ਕਿ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ, ਮੋਟਰਾਂ ਸਾਡੀਆਂ ਨਹੀਂ ਚੱਲਦੀਆਂ ਜਦੋਂ ਖੜ੍ਹ ਜਾਂਦੀਆਂ, ਅਸੀਂ ਕਿੱਧਰ ਨੂੰ ਜਾਈਏ ਤਾਂ ਕਿੱਧਰ ਨੂੰ ਨਾ।
ਜਿੱਦਾਂ ਹੁਣ ਪੰਚੀ ਸਰਪੰਚੀ ਦੇ ਇਲੈਕਸ਼ਨ ਆ ਰਹੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਪੰਚੀ ਸਰਪੰਚੀ ਤੇ ਇਹੋ ਜਿਹੇ ਮੁੰਡਿਆਂ ਨੂੰ ਸਰਪੰਚ ਪੰਚ ਬਣਾਉਣਾ ਚਾਹੀਦਾ, ਨਾ ਕਿ ਜਿਹੜੇ ਘਰਾਂ 'ਚ ਸੁੱਤੇ ਸਰਪੰਚ ਪੰਚ ਉਹਨਾਂ ਨੂੰ ਬਣਾਉਣਾ ਚਾਹੀਦਾ। ਜਿਹੜੇ ਮੁੰਡੇ ਆਪਣਾ ਦਿਲ ਰੱਖਦੇ ਆ। ਮਗਰ ਪੁਲਿਸ ਵਾਲਿਆਂ ਨੇ ਵੀ ਇਸ ਮੁੰਡੇ ਨੂੰ ਸਾਨੂੰ ਯਾਨੀ ਕਿ ਸਾਰਿਆਂ ਨੂੰ ਸ਼ਾਬਾਸ਼ ਦਿੱਤੀ, 10-12 ਮੁੰਡਿਆਂ ਨੂੰ ਪੁਲਿਸ ਗੁਰਾਇਆਂ ਦੀ ਤੇ ਫਿਲੌਰ ਦੇ ਨੇ ਵੀ ਤੁਸੀਂ ਸ਼ਾਬਾਸ਼ ਆ, ਨਹੀਂ ਤਾਂ ਬੰਦੇ ਫੜ ਨਹੀਂ ਸੀ ਉਹਨੇ, ਸਾਨੂੰ ਕਿਹੜਾ ਪਤਾ ਸੀਗਾ। ਇਸ ਮੁੰਡੇ ਦੀ ਬਦੌਲਤ ਇਹ ਬੰਦਾ ਫੜ ਹੋਇਆ ਆ।